ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ
ਚਾਰ ਹੀ ਭਰਾ ਭਾਜੀ।
ਕੋਈ ਪਾਉਣੀ ਆ?
ਡਿਟੇਲ।
ਚਾਰ ਪਸ਼ੂ।
ਚਾਰ ਪਸ਼ੂ ਦਿਖਾਵਾਂਗੇ।
ਆ ਜਾ ਇੱਧਰ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਜੀ, ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ?
ਨੌਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ, ਤੇ ਇਧਰੋਂ ਕਰੀਏ ਸ਼ੁਰੂਆਤ ਜੀ।
ਹਾਂਜੀ, ਇੱਧਰੋਂ ਕਰ ਲਓ।
ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਭਾਈ ਦੋ ਚਾਰ ਦਿਨ ਖੜਦੀ ਏ।
ਅੱਛਾ ਜੀ,
ਵੇਖੋ ਥਣ ਲੇਵਾ ਵੇਖੋ ਕੁੜੀ ਹੋਈ ਆ।
ਠੀਕ ਹੈ। ਕਿੰਨਵਾਂ ਸੂਆ ਸੂਗੀ?
ਦੂਜਾ ਸੂਣਾ ਜੀ।
ਲਓ ਜੀ, ਦੂਜਾ ਸੂਆ ਸੂਗੀ ਕਰਮ ਵਾਲੀ ਤੇ ਦਿਨ ਲੈ ਜੂਗੀ ਹਫਤੇ ਕੁ ਦੇ ਆਸ-ਪਾਸ ਅਜੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਅਜੇ ਦਿਨ ਭਾਈ ਅੱਠ ਸੱਤ ਲੈ ਜੀ। ਆਹ ਵੇਖੋ ਚੰਗੀਆਂ ਬਾਹੂ ਥੱਲੇ ਚੰਗੀ।
ਢੱਲਾਂ ਅੱਜ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। ਬਾਈ, ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਈ ਪਿਛਲੇ ਦਿਨ ਦਸ ਕਿਲੋ ਭਰਿਆ ਜੀ।
ਅੱਛਾ ਜੀ,
ਇਹਨਾਂ ਦੀ ਦਵਾਈ ਜੋ ਐਵੇਂ ਕਹਿ ਦਈਏ ਪੰਦਰਾਂ ਸੋਲਾਂ ਕਿਲੋ ਨਹੀਂ ਨਾ ਹੁੰਦਾ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਦਸ ਕੁ ਲੀਟਰ ਜਿਹੜਾ ਪਿਛਲੇ ਸੂਏ ਨੇ ਭਰਿਆ ਵਾ ਦੁੱਧ ਤੇ ਬਾਕੀ ਚੱਡਾ ਚੱਡਾ ਜਿਹੜਾ ਸਫਾਈਆਂ ਦੇ ਵਿੱਚ ਆ।
ਵੇਖੋ ਬਹਾਨਾ ਵੇਖੋ ਤੁਸੀਂ।
ਕੱਦ ਕਾਠ ਵੀ ਚੰਗਾ ਵਾ ਤੇ ਪਿੱਠ ਇਹਦੀ ਵੀ ਚੰਗੀ ਹੈਗੀ ਆ। ਲਓ ਜੀ, ਚੈੱਕ ਕਰ ਸਕਦੇ। ਬਾਕੀ ਹਫਤੇ ਦੀ ਕੱਚੀ ਆ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਜੇ ਤੇ ਸੂਣ ਤੱਕ ਜਿਹੜੀਆਂ ਸਾ।
ਉਹਦਾ ਭਾਈ ਹਫਤਾ ਲੈ ਜਾਏਗਾ ਤੇ ਬੜੀ ਵਧੀਆ, ਹਫਤਾ ਲੈ ਜਾਏਗਾ, ਬੜੀ ਵਧੀਆ ਗੱਲ ਆ।
ਹਾਂਜੀ ਹਾਂਜੀ,
ਥੱਲੇ ਬਣ ਬੁਣ ਚੰਗੀ ਜਾਊ ਵੇਖੋ। ਉਹਦਾ ਵਾਧੂ ਬਣੀ ਵੇਖੋ ਥੱਲੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਉਨੀ ਹੀ ਅੱਗੇ ਨੂੰ ਤੇ ਉਨੀ ਹੀ ਆ ਪਿੱਛੇ ਨੂੰ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ।
ਹਾਂ ਆਹੋ, ਇੱਥੇ ਲਾ ਢੋਲਾ ਕੱਢ ਚੰਗੀਆਂ।
ਤੇ ਇਹਦਾ ਬਾਈ ਜੀ ਫਿਰ ਮੁੱਲ?
ਮੁੱਲ ਭਾਈ ਕੋਈ ਅੱਸੀ ਪਚਾਸੀ ਨਹੀਂ, ਭਾਵੇਂ ਮੰਗਣ ਨੂੰ ਭਾਵੇਂ ਪਚਾਸੀ ਦੀ ਵੇਚ ਦਈਏ, ਪਰ ਆਪਾਂ ਨੂੰ ਭਾਣਾ ਮਿਲੀ ਆਪਾਂ ਭਾਣਾ ਦੇ ਦੇਣੀ ਹੈ।
ਅੱਛਾ ਜੀ, ਅੱਛਾ ਜੀ,
ਤੇ ਹਾਂ ਨਾ ਪਝੱਤਰ ਦੀ ਦੇ ਦਈਏ।
ਕਰ ਦੋ ਜਸ ਨੂੰ ਹੀ ਛੱਡ, ਦੱਸ ਦੋ ਜਿੱਥੇ ਕਿ ਛੱਡ ਦੇਣੀ ਹੈ।
ਤੁਸੀਂ ਦੱਸ ਦਿਓ ਭਾਜੀ, ਪੂਰੇ ਤਿਹੱਤਰ ਹਜ਼ਾਰ ਦੀ ਹਾਂ ਨਾ ਦੇਣੀ ਜੇ।
ਅੱਛਾ ਜੀ, ਠੀਕ ਹੈ।
ਹਾਂ
ਲਓ ਜੀ, ਤਿਹੱਤਰ ਹਜ਼ਾਰ ਦੀ ਗੱਭਣ ਤਿਆਰ ਤੇ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜਾਓ ਤੇ ਦੁੱਧ ਚੰਗ।
ਭਾਈ, ਜੇ ਦੋ ਚਾਰ ਦਿਨ ਕੋਈ ਸਾਂਭ ਗਿਆ ਦਸ ਦਿਨ ਤੇ ਥੱਲੇ ਬਣ ਚੰਗੀ ਜਾਊ।
ਹਾਂਜੀ,
ਵੇਖੋ ਢਿੱਲਾਂ ਢੋਲਾਂ ਵੇਖੋ ਏਡੀਆਂ ਵੇਖੋ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਦੂਜੇ ਨੰਬਰ ਦਾ ਕੱਟੀ ਜੀ ਮਗਰ ਕੱਟੀ ਦੁੱਧ ਕੋ ਸੱਤ ਕਿਲੋ ਆਈ ਆਈ ਹੈ ਤੁਹਾਡੇ ਸਾਹਮਣੇ, ਚੱਬੂ ਚੁੱਬੂ ਲਾਏ।
ਅੱਛਾ ਜੀ, ਹਾਂਜੀ,
ਇਹ ਦੁੱਧ ਸੱਤ ਕਿਲੋ ਜੀ।
ਠੀਕ ਆ।
ਹਾਂ,
ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਤਿਆਰ ਹੈ। ਸੂਆ ਪਹਿਲਾ ਹੀ, ਪਹਿਲਾ ਹੀ ਸੂਆ ਸੂਈ ਆ।
ਪਹਿਲਾ ਸੂਆ। ਇਹ ਅਗਲੇ ਸਾਲ ਦੇ ਨਾਲ ਇੱਕ ਮਾੜਾ ਜਿਹਾ ਦੋ ਕੁ ਧਾਰਾਂ ਆਉਂਦੀਆਂ, ਸਰੂ ਜਿਹਾ ਮਾੜਾ ਜਿਹਾ ਹੈਗਾ, ਉਹ ਵੇਖ ਲਓ ਮਾੜਾ ਜਿਹਾ ਚੈੱਕ ਕਰੋ ਭਾਵੇਂ।
ਅੱਛਾ ਜੀ, ਚੱਲ ਦਿਖਾ ਦਿੰਦੇ ਲਾਗੇ ਤੋਂ ਅਗਲੇ ਥਾਂ ਦੇ।
ਹਾਂ, ਉਹ ਜੇ ਮਾੜੀ ਜਿਹਾ ਮਾੜਾ ਜਿਹਾ ਉਹਦੇ ਮਾੜਾ ਜਿਹਾ ਇੱਕ ਅੱਧੀ ਤੁਮਕਾ ਜਿਹਾ ਮਾੜਾ ਸਰੂ ਜਿਹਾ ਮਾੜੇ ਨਾਲ।
ਠੀਕ ਹੈ ਠੀਕ ਹੈ। ਲਓ ਜੀ, ਸਿੰਘ ਸੁੰਗ ਬਹੁਤ ਹੀ ਚੰਗਾ ਲੱਗਾ ਵਾ ਕੱਟੀ ਨੂੰ।
ਬਾਕੀ ਝੋਟੀ ਵੇਖੋ,
ਪਹਿਲਾ ਹੀ ਸੂਆ ਸੂਈ ਆ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ। ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ। ਪਰ ਨਹੀਂ, ਬੱਚਾ ਆ ਗਿਆ ਨਾ ਦੂਜਾ ਕ੍ਰਿਸ਼ੂ।
ਹੂੰ ਬੱਲਾ ਮੱਥਾ।
ਅਜੇ ਭਾਈ ਲੱਪਾ ਲੁੱਪੇ ਲਾਏ ਤੁਹਾਨੂੰ ਪਤਾ ਡੰਗਰ ਆਏ ਆ।
ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
ਤੇ ਸੂਈ ਨੂੰ ਕੋਈ ਕਿੰਨਾ ਕੁ ਟਾਈਮ ਹੋ ਗਿਆ ਭਾਈ ਤੁਹਾਡੇ ਹਿਸਾਬ ਨਾਲ?
ਭਾਈ ਸੂਈ ਨੂੰ ਆ ਕੋਈ ਮਹੀਨਾ ਲਾ ਲੇ, ਕੋਈ ਡੇਢ ਲਾ ਲੇ, ਕੋਈ ਵੀਹ ਦਿਨ ਲਾ ਲੇ।
ਠੀਕ ਹੈ, ਠੀਕ ਹੈ।
ਸਾਹਮਣੇ ਹੀ ਕੱਟੀ ਮਗਰ।
ਲਓ ਜੀ, ਸੂਈ ਨੂੰ ਕੋਈ ਮਹੀਨੇ ਡੇਢ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਪਿੱਛੇ ਫੀਮੇਲ ਕਾਫ ਤੇ ਸਿੰਗ ਜਿਹੜਾ ਐਨ ਰਿੰਗ ਸਿੰਗ ਲੱਗਾ ਪਿਆ ਵਾ। ਤੇ ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ। ਤੇ ਥਣ ਥੁਣ ਵੀ ਨੋਕ ਵਾਲਾ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ। ਨੋ ਦਿਖਾ ਦੇ ਮੁੜੇ।
ਹਾਂਜੀ,
ਲਓ ਜੀ, ਇੱਧਰ ਦੀ ਸਾਈਡ ਨੂੰ ਦਿਖਾ ਦਿੰਦੇ ਜਿਹੜਾ ਇੱਕ ਨਾਲ ਬਾਈ ਕਹਿੰਦਾ ਕਿ ਸਰੂ ਲੱਗਾ ਵਾ।
ਤੇ ਸਰ ਉਦਾਂ ਨਹੀਂ ਭਾਈ, ਥਣ ਨਹੀਂ ਨਾਲ ਹੋਏਗਾ, ਉਦਾਂ ਹੀ ਮਤਲਬ ਉਦਾਂ ਦੱਸਣਾ ਮਾੜਾ ਜਿਹਾ ਗੂੰਜ ਜੀ ਕਿਤੇ ਵਗਦੀ ਮੜੀ ਜਿਹਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹਦਾ ਆਪਾਂ ਨਾਮ ਆ ਰਹੀ ਹੈ ਮਾੜਾ, ਉਦਾਂ ਨਹੀਂ ਹੈਗਾ ਕੋਈ ਗੱਲ ਵੀ।
ਅੱਛਾ ਜੀ, ਠੀਕ ਆ।
ਥਣ ਦੇ ਨਾਲ ਆ ਮਾੜਾ ਜਿਹਾ।
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਭਾਈ ਇਹ ਛੋਟੇ ਕਰਦੇ ਨਾ ਪੈਂਹਠ ਹਜ਼ਾਰ ਰੁਪਇਆ ਹਾਂ ਨਾ ਜੀ।
ਅੱਛਾ ਜੀ,
ਇਹ ਆਪਾਂ ਦੇਣੀ ਹੈ ਵੀ ਤਰੇਹਠ ਦੀ ਬਸ, ਜਦੋਂ ਛੋੜ ਹੀ ਸੌ ਰੁਪਇਆ ਨਹੀਂ। ਨਿੱਕੇ ਨਿੱਕੇ ਮੁੱਲ ਆ ਭਾਈ, ਹੁਣ ਵੱਡੇ ਮੁੱਲ ਕੋਈ ਅੱਸੀ ਪਚਾਸੀ ਨੱਬੇ ਦਾ ਮੁੱਲ ਨਹੀਂ ਹੈਗਾ।
ਠੀਕ ਆ। ਲਓ ਜੀ, ਤਰੇਹਠ ਹਜ਼ਾਰ ਦੀ ਰਹਿਣ ਮੁੰਦਰੀ ਦੇ ਨਾਗਰ ਦੀ ਝੋਟੀ ਆ, ਬਾਕੀ ਕੋਈ ਚਾਰ ਸਵੇ।
ਹਾਂ, ਬਾਕੀ ਚਵਾ ਸਮਾ ਓਕੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਐ ਵੇਖ ਲੋ,
ਲਓ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ ਸਫਾਈਆਂ ਜੇ, ਚਲੋ ਕੋਈ ਚਾਰ ਸੌ ਵੇ ਦੁੱਧ ਪੀ ਕੇ ਫੇਰ ਵਾਧੇ ਵੰਡੀ ਆ। ਤੇ ਬਾਈ ਤੀਜੇ ਨੰਬਰ ਤੇ ਕਿਵੇਂ?
ਇਹ ਸਾਢੇ ਸੱਤਾਂ ਮਹੀਨੇ ਗੱਭਣ, ਸਾਢੇ ਸੱਤਾਂ ਮਹੀਨੇ ਗੱਭਣ, ਚੈੱਕ ਆਪਣੀ ਕਰਾਵੇ ਜਿਹੜਾ ਮਰਜ਼ੀ ਮੇਰਾ ਵੀਰ ਆਵੇ ਡਾਕਟਰ।
ਅੱਛਾ ਜੀ, ਠੀਕ ਆ।
ਦੁੱਧ ਵੀ ਹੈਗਾ ਨਾਲ।
ਦੁੱਧ ਭਾਜੀ ਕੋ ਪੰਜ ਕਿਲੋ ਦੁੱਧ ਜੇ, ਪਰ ਆਪਾਂ ਪੰਜ ਕਿਲੋ ਦੁੱਧ ਆਪਾਂ ਚਾਰ ਕਿਲੋ ਦੀ ਗਰੰਟੀ ਦੇਣੀ ਆ।
ਲਓ ਜੀ, ਸਾਢੇ ਸੱਤ ਮਹੀਨੇ ਦੀ ਚੈੱਕ। ਅੱਛਾ ਜੀ,
ਅਗਲੇ ਸਾਜੇ ਦਾ ਪੰਜਾਂ ਚੋਂ ਧਾਰਾਂ ਦਾ ਫਰਕ ਜੇ ਆਵੇ। ਅਗਲੇ ਬੰਨੇ ਲਿਆਓ ਦਾ ਥਾਂ ਬਰਾਬਰ ਆ, ਵੇਖੋ ਥਣ ਬਰਾਬਰ ਆ ਉਹਦਾ, ਪਰ ਉਹਦੇ ਤੋਕੜੇ ਨੇ ਦੂਜਾ ਸੂਆ ਦੂਜੇ ਦੂਜੇ ਨਹੀਂ ਤੀਜੇ ਸੂਣਾ ਨਹੀਂ ਹੋਣਾ ਦੇ।
ਠੀਕ ਆ। ਅੱਛਾ ਜੀ,
ਪਰ ਜਦੋਂ ਤੋਕੜ ਨਹੀਂ ਮਿਲਿਆ ਦੋ ਚੌਥਾ ਦਾ ਫਰਕ ਪੈ ਜਾਂਦਾ।
ਠੀਕ ਹੈ, ਠੀਕ ਹੈ ਜੀ।
ਸੱਜਰ ਸੱਜਰ ਭਾਈ ਇਹ ਦੁੱਧ ਚੋਇਆ ਚੌਦਾਂ ਕਿਲੋ, ਚੌਦਾਂ ਕਿਲੋ ਲੀਟਰ ਦੁੱਧ ਚੋਇਆ ਨੇ।
ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਇਹਦਾ? ਅੱਛਾ ਜੀ, ਠੀਕ ਹੈ। ਲਓ ਜੀ, ਚੌਦਾਂ ਲੀਟਰ ਦੁੱਧ ਭਰਿਆ ਵਾ ਸੱਜਰ ਨੇ, ਹੈ ਵੀ ਸਿੰਗਲ ਹੱਡੀ ਆ।
ਹਾਂ,
ਤੇ ਹੁਣ ਸਾਢੇ ਸੱਤ ਮਹੀਨੇ ਦੀ ਚੈੱਕ ਪਾਸ ਤੇ ਚਾਰ।
ਤੇ ਦੁੱਧ ਪੰਜ ਕਿਲੋ ਉੱਪਰ ਆਪਾਂ ਚਾਰ ਕਿਲੋ ਕਰਕੇ ਦੇਵਾਂਗੇ।
ਠੀਕ ਹੈ ਜੀ।
ਹਾਂ,
ਲਓ ਜੀ, ਜੈਡ ਬਲੈਕ ਆ ਗਈ ਜੀ, ਪਿਓਰ ਆ ਗਈ ਇਹ ਵੀ ਮੋਹਰਾ ਨਸਲ ਦੇ ਵਿੱਚ, ਸਿੰਗਲ ਹੱਡੀ। ਤੇ ਹੁਣ ਇਸ ਟਾਈਮ ਜਿਹੜੀ ਸਾਢੇ ਸੱਤ ਮਹੀਨੇ ਦੀ ਚੈੱਕ ਪਾਸ ਆ ਤੇ ਚਾਰ ਲੀਟਰ ਬਾਈ ਕਹਿੰਦਾ ਕਿ ਗਰੰਟੀ ਵਾਲਾ ਦੁੱਧ। ਅਜੇ ਵੀ ਦੋਵੇਂ ਟਾਈਮ ਮਿਲਦੀ ਬਾਈ?
ਦੋਵੇਂ ਟਾਈਮ ਭਾਜੀ, ਦੋਵੇਂ ਟਾਈਮ
ਠੀਕ ਹੈ। ਲਓ ਜੀ, ਦੋਵੇਂ ਟਾਈਮ ਮਿਲਦੀ ਜਿਹੜੇ ਸਿੰਗਲ ਹੱਡੀ ਆ ਗਈ ਆ, ਐਨ ਪੂਛ ਤੱਕ ਜਿਹੜੇ ਵਾਲ ਕਾਲੇ ਆ ਇਹ।
ਸਾਢੇ ਸੱਤਾਂ ਮਹੀਨੇ ਚੈੱਕ ਕਰਾਵੇ, ਸਾਡੇ ਡਾਕਟਰ ਕਰਾ ਲੇ, ਆਪਣੇ ਕੋਲ ਖੜ ਕੇ ਕਰਾਵੇ ਜਿਹੜਾ ਮਰਜੀ।
ਅੱਛਾ ਜੀ, ਠੀਕ ਆ,
ਪੰਜਾਂ ਦਾ ਆਪਣੀ ਗਰੰਟੀ ਆ। ਥਾਂ ਚ ਅਗਲੇ ਜਿਹੜੀਆਂ ਦੋ ਚੌਥਾ ਦਾ ਫਰਕ ਹੈਗਾ ਜੀ, ਉਹ ਸੱਜੇ ਦਾ ਪੂਰਾ ਹੋ ਜਾਂਦੇ ਫਿਰ।
ਠੀਕ ਆ, ਠੀਕ ਹੈ, ਠੀਕ ਆ। ਇਹਦਾ ਬਾਈ ਮੁੱਲ ਫਿਰ?
ਇਹ ਵੀ ਭਾਜੀ ਦੇ ਦਾਂਗੇ ਹਾਂ ਨਾ ਹੀ ਮੁੱਲ ਭਾਵੇਂ ਛਿਆਹਠ ਕਰਾ ਲਈਏ, ਸਤਾਹਠ ਕਰਾ ਲਈਏ, ਪੈਂਹਠ ਹਜ਼ਾਰ ਦੀ ਹਾਂ ਨਾ ਹੀ ਆਪਾਂ ਦੇਣੀ ਹੈ, ਪੈਂਹਠ ਹਜ਼ਾਰ ਦੀ ਹਾਂ ਨਾ ਹੀ।
ਅੱਛਾ ਜੀ, ਅੱਛਾ ਜੀ, ਠੀਕ ਆ। ਲਓ ਜੀ, ਹਾਂਜੀ ਹਾਂਜੀ,
ਇਹਦਾ ਕਿ ਉਹ ਦੁੱਧ ਵੀ ਹੈਗਾ ਵਾ, ਦੋ ਢਾਈ ਮਹੀਨੇ ਤਿੰਨ ਸੂਣ ਚ ਰਹਿ ਗਏ ਆ। ਇਹਦਾ ਫਿਰ ਫੇਰ ਗਾਂ ਪੂਰੇ ਲੱਖ ਸਵਾ ਲੱਖ ਦੀ ਝੋਟੀ ਇਹਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਹੁਣ ਇੱਕ ਆ ਜੀ,
ਲਓ ਜੀ, ਪੈਂਹਠ ਹਜ਼ਾਰ ਦੀ ਤੋਕੜ ਗੱਭਣ ਤੇ ਚੌਦਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ। ਬਾਈ ਆ ਚੌਥੇ ਨੰਬਰ ਤੇ ਕਿਵੇਂ ਆ ਗਈ?
ਇਹ ਸੂਈ ਜੇ ਪਰਸੋਂ ਦੀ, ਤੀਜਾ ਦਿਨ ਹੋ ਗਿਆ ਸੂਈ ਨੂੰ।
ਅੱਛਾ ਜੀ, ਠੀਕ ਆ।
ਇਹ ਵੀ ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਆ, ਹੁਣ ਦੁੱਧ ਅੱਠ ਕਿਲੋ ਬੋਲਾ ਹੋਊ ਕੋਲ ਹੀ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਅੱਠ ਲੀਟਰ ਜਿਹੜਾ ਬੌਲਾ ਇਹਦੇ ਕੋਲ ਤਿਆਰ ਆ ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ।
ਉਹ ਬੱਚਾ ਖੋਲ ਜਾਂਦਾ
ਇਹ ਬਈ ਕੱਟੀ ਕਿ ਕੱਟਾ ਆ ਗਿਆ ਬੱਚੇ?
ਟਾਈਮ ਮਗਰ।
ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਦੇ, ਬਿਲਕੁਲ ਤਾਜੀ ਅਜੇ ਬੌਲਾ ਹੀ ਬਣਦਾ ਵਾ, ਅੱਠ ਲੀਟਰ ਆ ਦੁੱਧ।
ਔਰ ਨਾੜੂ ਨਾਲ ਹੈ ਹੋਈ ਬੱਚੇ ਦਾ।
ਹੂੰ।
ਅੱਛਾ ਜੀ, ਫੇਸ ਕੁਆਲਿਟੀ ਵੀ ਇਹ ਸੂਆ ਭਾਜੀ,
ਹਾਂ, ਸੂਆ ਤੀਜਾ ਜੀ।
ਸੂਆ ਤੀਸਰਾ ਸੂਈ ਆ ਤੇ ਇਹ ਵੀ ਜੈਡ ਬਲੈਕ ਆ ਗਈ ਆ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ ਤੇ ਪੇਟ ਮੁੜਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ।
ਲਿਆ ਬੱਚਾ ਵਾਲੀ ਧਾਰਾ ਮਰਾ ਗਈ ਸੀ।
ਬਾਕੀ ਧਾਰਾਂ ਧੁਰਾਂ ਦੀਆਂ ਪਸਮਾ ਤੇ ਧਾਰਾਂ ਧੁਰਾਂ ਮਾਰ ਕੇ ਦਿਖਾਉਂਦੇ ਆਪਾਂ। ਤੇ ਚੌਦਾਂ ਲੀਟਰ ਦੁੱਧ ਭਰੂਗੀ ਇਹ ਵੀ ਕਰਮ ਵਾਲੀ।
ਹੈਲੋ, ਹਾਂਜੀ ਹਾਂਜੀ ਹਾਂਜੀ, ਮੈਂ ਦੋ ਮਿੰਟ ਵਿੱਚ ਹੀ ਕਰ ਲੈਣਾ ਤੂੰ। ਉਹ ਬੱਲੇ ਜਾ ਗੇਟ ਹੋ ਗਿਆ।
ਪਾਉ ਥਣ ਪੈ ਗਏ ਵੀਰ ਜੀ,
ਨਾਲ ਬਹਿ ਵੀਰ ਨਾਲ।
ਉਹ ਪਿੱਛੋਂ ਨਿਕਲ ਕੇ ਲੱਗਾ।
ਆ ਦੋ ਮਿੰਟ
ਫੜੀ।
ਖਰੀ ਬਾਣਾ ਭੈਣ ਦੇ ਕਿਤੇ ਘਰ ਦੀ ਸੇਵਾ ਕਰ ਸਾਡੇ ਘਰ। ਇੱਕ ਮੈਂ ਦੋਵਾਂ ਮਿੰਟਾਂ ਨੂੰ ਹੈ ਇਸੇ ਲਾ ਕਰਦਾ ਮੈਂ ਅਗਲਾ ਚੰਗਾ, ਮੈਂ ਬੜੀ ਦੇਰ ਗੇਮ ਚੱਲਣੀ, ਮੈਂ ਅੜ ਜਾਣਾ ਵਧੋ ਵਧੀ ਕਿਸੇ ਦੇ ਮਰ ਜਾਣਾ।
ਇਹ ਬੁੜੀਆਂ ਡਾ ਦੇਣੀਆਂ ਨੇ।
ਉਹ ਨਹੀਂ ਬੋਲਣ ਦੇ ਭਰਾ ਇਹ ਭਰਾ ਕਿੰਨੇ ਪੈਸੇ ਵੱਟ ਗਏ ਸਾਰੇ ਐ ਨੂੰ ਕੁੜੀ ਦੇ ਬੰਦ ਕਰ ਲਾ, ਦੋ ਮਿੰਟ ਦੋ ਮਿੰਟ ਖਿਲਾਰ ਲਾ। ਹਾਂ, ਲੈ ਪਾਰਟੀ ਚੰਗੀ ਗੱਲ ਪਈ ਹੋ ਯਾਰ ਗਾੜੀ ਬੰਦ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਥਣਾਂ ਦਾ ਪਸਮਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ।
ਹਲੋ ਵੀਰ ਜੀ,
ਲਓ ਜੀ, ਮਗਰਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਐਨ ਸਾਫ਼ ਧਾਰ ਆ, ਮੋਟੀ ਧਾਰ ਆਉਂਦੀ ਆ।
ਗਾੜੀ ਮਾਰ ਰਹੀ ਹੈ।
ਹਾਂ।
ਲਓ ਜੀ, ਆਹ ਵਾਲੀ ਜਿਹੜੀ ਅਗਲੇ ਥਣ ਦੀ ਚਵਾਈ ਆ ਤੇ ਐਨ ਚਵਾਈ ਦੀ ਇੱਕ ਨੰਬਰ ਆ, ਬਿਲਕੁਲ ਹੀ ਮੋਟਰ ਵਾਲਾ ਹਿਸਾਬ ਲੱਗਾ ਪਿਆ, ਸਾਫ਼ ਧਾਰਾਂ ਆਉਂਦੀਆਂ ਇਹਦੇ।
ਪਿੱਛੇ ਹੁੰਦਾ।
ਕਿੰਨੀ ਕੁ ਹੋਊਗੀ ਗਾੜ ਬਾਈ ਇਹਦੀ?
ਗਾੜ ਤੇ ਭਾਈ ਜਿਹੜਾ ਉਹ ਲਈ ਆ, ਉਹ ਸੱਜਣ ਤਿੰਨ ਕਿਲੋ ਦਾ ਗਾੜ ਵਿੱਚ ਚੋਂਦਾ ਰਿਹਾ ਵਾ।
ਹਾਂ, ਅੱਛਾ ਜੀ,
ਚਲੋ ਹੁਣ ਤੇ ਦੀ ਹੁਣ ਵੀ ਡੇਢ ਦੋ ਕਿਲੋ ਗਾੜ ਹੈਗੀ ਭਾਜੀ।
ਅੱਛਾ ਜੀ,
ਦੁੱਧ ਭਾਜੀ ਕਰੂ ਪੰਦਰਾਂ ਕਿਲੋ ਮੱਝ।
ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਲੀਟਰ ਦੁੱਧ ਭਰ ਭਰੂਗੀ ਤੇ ਬਾਕੀ ਤਿੰਨ ਲੀਟਰ ਜਿਹੜੀ ਗਾੜ ਹੀ ਗਾੜ ਆ ਝੋਟੀ ਦੀ। ਸੂਆ ਤੀਸਰਾ ਸੂਈ ਆ ਕਰਮ ਵਾਲੀ।
ਕਰਦੀ ਹੈ ਹਨਾ।
ਛੱਡ ਦੇ, ਛੱਡ ਦੇ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਤੁਸੀਂ। ਬਾਕੀ ਥਣਾਂ 'ਚ ਦੁੱਧ ਜਿਹੜਾ ਕਾਫੀ ਹੈ ਬਾਈ।
ਰੇਟ।
ਇਹਦਾ ਫਿਰ ਮੁੱਲ
ਇਹ ਭਾਈ ਭਾਈ ਨੱਬੇ ਕਰੀਏ, ਜੋ ਮਰਜ਼ੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਰੇ ਬਣਾ, ਪਰੇ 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 ਹੋ ਜਾ।
ਰਹਿਣ ਦੇ, ਸਾਰੇ ਰਹਿਣ ਦੇ।
ਕਰ ਦੋ ਜੱਸ ਨੂੰ ਕਿ ਦੱਸ ਦੋ ਹਾਂ ਨਾ ਜਿੱਥੇ ਕਿ ਫਿਰ।
ਹਾਂਜੀ। ਪੂਰੇ ਭਾਈ ਤਿਰਾਸੀ ਹਜ਼ਾਰ ਦੀ ਦੇਣੀ। ਇਹ ਚੋਂ ਘਾਟਾ ਹੀ ਮੈਨੂੰ ਪੈਣਾ ਰੁਪਈਆ ਪੰਜ ਸੱਤ ਹਜ਼ਾਰ, ਪਰ ਮੈਂ ਚਲੋ ਡੰਗਰ ਡੁੰਗਰ ਆਏ ਜ਼ਿਆਦੇ, ਹੁਣ ਦੇ ਦੇਣੀ, ਵੱਢ ਕੇ ਦੇਣੀ।
ਅੱਛਾ,
ਬਾਕੀ ਵੀਰ ਭਰਾ ਦਾ ਹੋਰ ਮਾਣ ਕਰਾਂਗੇ, ਪੂਰੇ ਅੱਸੀ ਹਜ਼ਾਰ ਦੀ ਭਾਈ ਦੇ ਦੇਣੀ ਅੱਜ, ਵੱਢਣ ਵਾਲਾ ਹਿਸਾਬ ਕਰਨਾ ਮੈਂ।
ਠੀਕ ਹੈ, ਠੀਕ ਹੈ। ਅੱਛਾ ਜੀ, ਲਓ ਜੀ, ਲਾਈ ਰਕਮ ਦੇ ਵਿੱਚੋਂ ਬਾਈ ਨੇ ਘਟਾ ਤੇ ਪੂਰੇ ਅੱਸੀ ਹਜ਼ਾਰ ਦੀ ਬਾਈ ਕਹਿੰਦਾ ਕਿ ਸੱਜਰ ਸੂਈ ਦੇ ਦੇਣੀ ਮੱਝ।
ਹਾਂ, ਐਂ ਦੀ ਓਏ ਬੱਚੀ ਤੇਰੀ ਐ ਤੇਰੀ ਐ ਦੁਨੀਆ ਰੁਪਈਆ ਅੱਸੀ ਚਾਲੀ ਘਟਾ ਲਿਆ ਨਾ ਉਹਨਾਂ ਚਾਲੀ ਹਜ਼ਾਰ ਰੁਪਈਆ ਆਲਾ ਵੀਡੀਓ ਵਧੀਆ ਤੇ ਕੋਈ ਨਹੀਂ ਕਰ ਹੋ।
ਬਾਕੀ ਦੁੱਧ ਵੀ ਚੌਦਾਂ ਤੋਂ ਪੰਦਰਾਂ ਲੀਟਰ ਭਰੂਗੀ ਕਰਮ ਵਾਲੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।